Hobby Dhaliwal ਫਿਲਮੀ ਐਕਟਰ, ਤੁਸੀਂ ਦੇਖ ਸ਼ਾਇਦ ਪੰਜਾਬੀ ਫਿਲਮਾਂ 'ਚ ਦੇਖਿਆ ਹੋਵੇ ਕਿਤੇ, ਉਹ ਬੋਲ ਰਿਹਾ ਸੀ ਬੀਜੇਪੀ ਦੀ ਸਟੇਜ ਤੋਂ, ਕਹਿੰਦਾ ਬਹੁਤ ਵੱਡੀ ਗਲਤੀ ਕੀਤੀ ਆਪਾਂ ਜਿਹੜਾ ਕਿਸਾਨੀ ਬਿੱਲਾਂ ਦਾ ਆਪਾਂ ਵਿਰੋਧ ਕੀਤਾ। ਕਹਿੰਦਾ ਉਹ ਤਾਂ ਬਿੱਲ ਹੀ ਬਹੁਤ ਚੰਗੇ ਸੀ, ਕਹਿੰਦਾ ਪੜ੍ਹੇ ਨਹੀਂ ਹੈਗੇ ਲੋਕਾਂ ਨੇ। ਕਿੰਨੀ ਕੁ ਸੱਚਾਈ ਹੈ? ਕਿਸਾਨ ਜਥੇਬੰਦੀਆਂ ਸਾਡਾ ਵਿਰੋਧ ਨਾ ਕਰਨ, ਸਾਡੇ ਨਾਲ ਟੇਬਲ ਟਾਕ ਕਰ ਲੈਣ, ਬਹਿ ਕੇ ਗੱਲ ਕਰ ਲੈਣ। ਕੀ ਤੁਸੀਂ ਇਹ ਸੱਦਾ ਭੇਜਿਆ ਗੱਲ ਕਰਨ ਦਾ?
ਅਸੀਂ ਜਦੋਂ ਸਰਕਾਰ ਸੀ ਉਦੋਂ ਬੜੇ ਸੱਦੇ ਭੇਜੇ ਨੇ, ਹੁਣ ਜਦੋਂ ਕੋਡ ਹੀ ਲੱਗ ਗਿਆ, ਇਲੈਕਸ਼ਨ ਹੋ ਰਹੀ ਹੈ, ਹੁਣ ਇਹ ਸਾਡੇ ਨਾਲ ਕੀ ਕਰ ਦੇਣਗੇ?
ਜਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਦਲ ਬਦਲੀ ਹੋਈ ਹੈ, ਫਿਰ ਤੁਸੀਂ ਲੋਕਾਂ ਨੂੰ ਇਹ ਜਾਗਰੂਕ ਕਰਦੇ ਕਿ ਦਲ ਬਦਲੀ ਵਾਲੇ ਉਮੀਦਵਾਰਾਂ ਨੂੰ ਵੋਟ ਹੀ ਨਾ ਪਾਓ?
ਨਹੀਂ, ਅਸੀਂ ਬਹੁਤ ਕੁਝ ਕਹਿੰਦੇ, ਦੇਸ਼ ਆਜ਼ਾਦ ਹੈ, ਪਰ ਜਿਹੜੇ ਦਲ ਬਦਲੂ ਨੇ ਉਹ ਕੌਮ ਦੇ ਤੇ ਦੇਸ਼ ਦੇ ਜੇ ਕਹਿ ਦਈਏ ਗਦਾਰ ਨੇ।
ਬਠਿੰਡਾ ਲੋਕ ਸਭਾ ਦੀ ਗੱਲ ਕਰੀਏ ਫਿਰ ਤਾਂ ਬੀਬੀ ਹਰਸਿਮਰਤ ਕੌਰ ਬਾਦਲ ਹੀ ਰਹਿ ਗਈ ਜਿਹਨੇ ਦਲ ਨਹੀਂ ਬਦਲਿਆ। ਫਿਰ ਇਹਦਾ ਮਤਲਬ ਤੁਸੀਂ ਬਾਦਲ ਨੂੰ ਕਹਿੰਦੇ ਸਪੋਰਟ ਕਰੋ?
ਕਿਉਂ ਨਹੀਂ? ਨਹੀਂ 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 ਨਹੀਂ
ਜਿਹੜਾ ਇਲੈਕਸ਼ਨ ਹੋ ਰਿਹਾ ਲੋਕ ਸਭਾ ਬਠਿੰਡਾ, ਇਹਦੇ ਬਾਰੇ ਕੀ ਕਹੋਗੇ? ਜਿੰਨੇ ਉਮੀਦਵਾਰ ਹੈ ਸਾਰੇ ਸ਼੍ਰੋਮਣੀ ਅਕਾਲੀ ਦਲ ਚੋਂ ਆਏ ਹੈ, ਕਿ ਉਹ ਵਾਕਈ ਆਪਦੀ ਆਪਦੀ ਪਾਰਟੀ ਵੱਲੋਂ ਚੋਣ ਲੜ ਰਹੇ ਕਿ ਗੇਮ ਖੇਡੀ ਗਈ ਹੈ ਸਾਰਿਆਂ ਨੇ ਇਕੱਠੇ ਮਿਲ ਕੇ? ਬਠਿੰਡਾ ਲੋਕ ਸਭਾ ਦਾ ਉਮੀਦਵਾਰ ਹੈ ਜਿਹੜਾ ਉਹ ਮੰਤਰੀ ਹੈ ਹੁਣ ਪੰਜਾਬ ਸਰਕਾਰ ਦੇ ਵਿੱਚ, ਕੀ ਇਹ ਬੋਝ ਨਹੀਂ ਪਊਗਾ ਲੋਕਾਂ ਤੇ ਕਿ ਉਹ ਪਹਿਲਾਂ ਵਿਧਾਨ ਸਭਾ 'ਚ ਲੋਕਾਂ ਨੇ ਜਿਤਾਇਆ, ਉਦੋਂ ਪੈਸੇ ਖਰਚ ਹੋਏ, ਮੰਨ ਲਓ ਲੋਕ ਸਭਾ ਜਿੱਤਦਾ, ਦੁਬਾਰਾ ਫਿਰ ਵਿਧਾਨ ਸਭਾ ਚੋਣ ਹੋਊ ਤਾਂ ਚੋਣਾਂ ਦਾ ਭਾਰ ਕਿਤੇ ਹੋਊਗਾ? ਇਹਦੇ ਬਾਰੇ ਕੀ ਕਹੋਗੇ?
ਇਹ
ਇਹੀ ਗੱਲ ਜੀਤਮਿੰਦਰ ਸਿੱਧੂ ਦੀ ਹੈ। ਪਹਿਲਾਂ ਉਹ ਤਲਵੰਡੀ ਸਾਬੋ ਤੋਂ ਉਹਨੇ ਅਲੱਗ-ਅਲੱਗ ਪਾਰਟੀਆਂ ਬਦਲੀਆਂ, ਹੁਣ ਪੂਰੀ ਬਠਿੰਡਾ ਲੋਕ ਸਭਾ ਸੀਟ ਰੋਕ ਲਈ। ਕੀ ਤੁਹਾਨੂੰ ਲੱਗਦਾ ਹੈ ਜੇ ਉਹ ਜਿੱਤ ਜਾਂਦਾ ਤਾਂ ਲੋਕਾਂ ਨਾਲ ਖੜੂਗਾ? ਭਾਜਪਾ ਨੇ ਮੰਗਾਂ ਨਹੀਂ ਪੂਰੀਆਂ ਕੀਤੀਆਂ ਤੇ ਝਾੜੂ ਨੇ ਵੀ ਨਹੀਂ ਕੀਤੀਆਂ, ਤਾਂ ਫਿਰ ਕਾਂਗਰਸ ਵੀ ਰਹੀ ਹੈ ਸ਼੍ਰੋਮਣੀ ਅਕਾਲੀ ਦਲ, ਉਹਨਾਂ ਨੇ ਕਿਹੜੀਆਂ ਕਿਹੜੀਆਂ ਮੰਗਾਂ ਸੀ ਜਿਹੜੀਆਂ ਮੰਨੀਆਂ ਨਹੀਂ ਹਜੇ ਤੱਕ?
ਹੋਏ ਨੇ, ਠੀਕ ਹੈ। ਉਸ ਤੋਂ ਬਾਅਦ ਕੁਝ ਪੰਜਾਬ ਦੀਆਂ ਮੰਗਾਂ ਨੇ, ਬੇਸ਼ੱਕ ਇਹਨਾਂ ਨਾਲ ਸੰਬੰਧਿਤ ਨੇ। ਲਖੀਮਪੁਰ ਖੀਰੀ ਦੇ ਵਿੱਚ ਉਹ ਮਸਲਾ ਹੋਇਆ ਹੈਗਾ, ਜਿਹੜੇ ਦਲ ਬਦਲੂ ਨੇ ਉਹ ਕਿਉਂ ਇੱਧਰ ਆ ਰਹੇ ਨੇ ਤੇ ਸਾਡੀਆਂ ਜਿਹੜੀਆਂ ਮੰਗਾਂ ਨੇ ਅਸੀਂ ਉਹਨਾਂ ਮੂਹਰੇ ਰੱਖਾਂਗੇ ਸਾਨੂੰ ਜਵਾਬ।
ਸ਼ਾਂਤਮਈ ਤਰੀਕੇ ਨਾਲ।
ਪਹਿਲਾਂ ਮੈਂ ਉਹਨਾਂ ਨੂੰ ਪੁੱਛਾਂਗਾ, ਜੇ ਉਹ ਕਹੋਗੇ ਗੱਲ ਕਰਨੀ ਤਾਂ ਅਸੀਂ ਅਦਰਵਾਈਜ਼ ਨਹੀਂ ਕਰ ਸਕਦੇ।
ਠੀਕ ਹੈ, ਕੋਈ ਗੱਲ ਨਹੀਂ।
ਅਗਲੇ ਨੂੰ ਆਪਾਂ ਥੋੜ੍ਹਾ ਕਹਿ ਸਕਦੇ ਕਿ ਹਾਂ, ਉਹਦੇ ਗੱਲ ਫੜ ਕੇ ਥੋੜ੍ਹਾ ਕਹਿ ਸਕਦੇ ਮੇਰੇ ਨਾਲ ਗੱਲ ਕਰ।
ਨਹੀਂ, ਤੁਸੀਂ ਕੋਈ ਵੀ ਗੱਲ ਕਰਨੀ ਚਾਹੁੰਦੇ ਜੀ ਮੋਰਚਾ?
ਹਾਂ, ਉਹ ਮੈਂ ਦੱਸ ਦਿੰਦਾ, ਪਿਛਲੀ ਵਾਰ ਉਹ ਮੰਨ ਗਏ ਸੀ, ਅਸੀਂ ਗੱਲ ਕਰਾਤੀ ਸੀ। ਮੈਂ ਪੁੱਛਾਂਗੇ ਪਹਿਲਾਂ ਉਹਨਾਂ ਨੂੰ ਜਾ ਕੇ ਆਪਣਾ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਵਾਲਾਂ ਤੋਂ ਭੱਜਣ ਵਾਲੀ ਬੀਬੀ ਪਰਮਪਾਲ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਸਵਾਲਾਂ ਤੋਂ ਭੱਜਣ ਵਾਲੀ ਬੀਬੀ ਪਰਮਪਾਲ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਸਵਾਲਾਂ ਤੋਂ ਭੱਜਣ ਵਾਲੀ ਬੀਬੀ ਪਰਮਪਾਲ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ।
ਤੁਸੀਂ ਦੇਖ ਰਹੇ ਹੋ Azadnama। ਹਰ ਵਾਰ ਜਦੋਂ ਵੀ ਲੋਕ ਸਭਾ ਸੰਭਾਵੀ ਉਮੀਦਵਾਰ ਆਉਂਦਾ ਹੈ, ਕਿਸਾਨ ਜਥੇਬੰਦੀਆਂ ਵਿਰੋਧ ਕਰਦੀਆਂ। ਅੱਜ ਮਾਨਸਾ ਵਿੱਚ ਪਰਮਪਾਲ ਕੌਰ ਮਲੂਕਾ ਬਠਿੰਡਾ ਲੋਕ ਸਭਾ ਤੋਂ ਉਮੀਦਵਾਰ ਹੈ। ਆਪਾਂ ਕਿਸਾਨ ਜਥੇਬੰਦੀਆਂ ਨਾਲ ਗੱਲ ਕਰਦੇ ਹਾਂ ਵੀ ਕਾਰਨ ਕੀ ਹੈ। ਹਾਂਜੀ, ਹਰੇਕ ਵਾਰ ਹੀ ਵਿਰੋਧ ਕਿਉਂ ਹੁੰਦਾ
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਉੱਤੇ ਅਸੀਂ, ਮੈਂ ਨਿਰਮਲ ਸਿੰਘ ਝੰਡੂਕੇ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਕਿਸਾਨੀ ਮੰਗਾਂ ਨੂੰ ਲੈ ਕੇ ਸੰਘਰਸ਼ ਚੱਲਿਆ ਸੀ, ਉਸ ਦੀ ਜ਼ਿੰਮੇਵਾਰ ਬੀਜੇਪੀ ਹੈ।
ਜੀ?
ਸਾਡਾ ਕਿਸੇ ਨਾਲ ਕੋਈ ਨਿੱਜੀ ਸੰਬੰਧ ਨਹੀਂ। ਅਸੀਂ ਬੀਜੇਪੀ ਦੀਆਂ ਪਾਲਿਸੀਆਂ ਦਾ ਵਿਰੋਧ ਕਰਦੇ ਹਾਂ। ਸਾਡੇ ਕੋਲ ਦਸ ਬਾਰਾਂ ਮੰਗਾਂ ਨੇ, ਜਿਸ ਤਰ੍ਹਾਂ ਸਾਨੂੰ ਐਮਐਸਪੀ ਨਹੀਂ ਮਿਲ ਰਹੀ, ਸਾਡੇ ਜਿਹੜੇ ਕਿਸਾਨ ਹੈ ਉਹ ਇਹਨਾਂ ਨੇ ਸ਼ਹੀਦ ਕਰਾਏ, ਤੇਰਾਂ ਮਹੀਨੇ ਸਾਡਾ ਮੋਰਚਾ ਚੱਲਿਆ, ਉੱਥੇ ਹੀ ਕੇਸ ਸਾਡੇ। ਔਰ ਬੀਜੇਪੀ ਇੱਕ ਅਜਿਹੀ ਸਰਕਾਰ ਹੈ ਜਿਹਨੇ ਸਾਡਾ ਦੇਸ਼ ਹੈ ਜਿਹੜਾ ਉਹ ਵੇਚ ਕੇ ਰੱਖਤਾ, ਫੌਜ ਵੀ ਵੇਚਤੀ। ਸੋ ਇਸ ਕਰਕੇ ਅਸੀਂ ਇਹ ਜਿਹੜੀਆਂ ਮੰਗਾਂ ਨੇ, ਉਹ ਮੰਗਾਂ ਕਰਕੇ ਸ਼ਾਂਤਮਈ ਤਰੀਕੇ ਨਾਲ ਅਸੀਂ ਜਿਹੜਾ ਵੀ ਉਮੀਦਵਾਰ ਆਉਂਦਾ ਉਹ ਤੋਂ ਅਸੀਂ ਸਵਾਲ ਪੁੱਛਦੇ ਹਾਂ।
ਇੱਕ ਨਾ ਹੌਬੀ ਧਾਲੀਵਾਲ ਫਿਲਮੀ ਐਕਟਰ, ਤੁਸੀਂ ਦੇਖ ਸ਼ਾਇਦ ਪੰਜਾਬੀ ਫਿਲਮਾਂ 'ਚ ਦੇਖਿਆ ਹੋਵੇ ਕਿਤੇ, ਉਹ ਬੋਲ ਰਿਹਾ ਸੀ ਬੀਜੇਪੀ ਦੀ ਸਟੇਜ ਤੋਂ, ਕਹਿੰਦਾ ਬਹੁਤ ਵੱਡੀ ਗਲਤੀ ਕੀਤੀ ਆਪਾਂ ਜਿਹੜਾ ਕਿਸਾਨੀ ਬਿੱਲਾਂ ਦਾ ਆਪਾਂ ਵਿਰੋਧ ਕੀਤਾ। ਕਹਿੰਦਾ ਉਹ ਤਾਂ ਬਿੱਲ ਹੀ ਬਹੁਤ ਚੰਗੇ ਸੀ, ਕਹਿੰਦਾ ਪੜ੍ਹੇ ਹੀ ਨਹੀਂ ਹੈਗੇ ਲੋਕਾਂ ਨੇ। ਕਿੰਨੀ ਕੁ ਸੱਚਾਈ ਹੈ?
ਨਹੀਂ, ਬਿਲਕੁਲ ਝੂਠ। ਜਿਹੜਾ ਕੋਈ ਖੇਤੀ ਕਰਦਾ ਹੀ ਨਹੀਂ ਉਹਨੂੰ ਕੀ ਪਤਾ ਹੈ? ਜਿਹੜਾ ਖੇਤੀ ਕਰਦਾ ਉਹਨੂੰ ਪਤਾ। ਸਾਨੂੰ ਪਤਾ ਖੇਤੀ ਕਿੰਨੀ ਔਖੀ ਹੈ। ਅਸੀਂ ਤਿਆਰ ਕਰਦੇ ਹਾਂ ਸਬਜ਼ੀ ਤਾਂ ਸਾਥੋਂ ਪੰਜ ਰੁਪਏ ਟਮਾਟਰ ਲੈ ਜਾਂਦੇ ਨੇ, ਉੱਥੋਂ ਟਮਾਟਰ ਲੈ ਕੇ ਪੱਚੀ ਰੁਪਏ ਦਿੱਤੇ ਜਾਂਦੇ ਨੇ। ਇਸ ਕਰਕੇ ਅਸੀਂ ਕਹਿੰਦੇ ਜਿਹੜਾ ਵਿਚਾਲੇ ਦਲਾਲ ਹੈ ਉਹਨੂੰ ਖਤਮ ਕੀਤਾ ਜਾਵੇ, ਸਾਨੂੰ ਐਮਐਸਪੀ ਦਿੱਤੀ ਜਾਵੇ।
ਲੋਕ ਸੰਭਾਵੀ ਉਮੀਦਵਾਰ ਇਹ ਕਹਿੰਦੇ ਆ ਵੀ ਕਿਸਾਨ ਜਥੇਬੰਦੀਆਂ ਸਾਡਾ ਵਿਰੋਧ ਨਾ ਕਰਨ, ਸਾਡੇ ਨਾਲ ਟੇਬਲ ਟਾਕ ਕਰ ਲੈਣ, ਬਹਿ ਕੇ ਗੱਲ ਕਰ ਲੈਣ। ਕੀ ਤੁਸੀਂ ਇਹ ਸੱਦਾ ਭੇਜਿਆ ਗੱਲ ਕਰਨ ਦਾ?
ਅਸੀਂ ਜਦੋਂ ਸਰਕਾਰ ਸੀ ਉਦੋਂ ਬੜੇ ਸੱਦੇ ਭੇਜੇ ਨੇ। ਹੁਣ ਜਦੋਂ ਕੋਡ ਹੀ ਲੱਗ ਗਿਆ, ਇਲੈਕਸ਼ਨ ਹੋ ਰਹੀ ਹੈ, ਹੁਣ ਇਹ ਸਾਡੇ ਨਾਲ ਕੀ ਕਰ ਦੇਣਗੇ? ਕੋਈ ਸਾਡੀ ਮੰਗ ਨਹੀਂ ਦੇ ਸਕਦੇ ਇਹ। ਹੁਣ ਤਾਂ ਇੱਕੋ ਹੀ ਹੈ ਵੀ ਇਹਨਾਂ ਨੇ ਦਸ ਸਾਲ ਰਾਜ ਕਰ ਲਿਆ, ਜੋ ਇਹ ਕਹਿੰਦੇ ਸੀ ਅਸੀਂ ਆਮਦਨ ਦੁੱਗਣੀ ਕਰ ਦਾਂਗੇ, ਕਰਜ਼ਾ ਦੁੱਗਣਾ ਕਰਤਾ ਇਹਨਾਂ ਨੇ।
ਇਹਦੀ ਬਜਾਏ ਇੱਕ ਹੋਰ ਗੱਲ ਉੱਠੀ ਆ ਪੰਜਾਬ ਦੀ ਰਾਜਨੀਤੀ ਦੇ ਵਿੱਚ, ਦਲ ਬਦਲੀ ਹੋਈ ਹੈ। ਫਿਰ ਤੁਸੀਂ ਲੋਕਾਂ ਨੂੰ ਇਹ ਜਾਗਰੂਕ ਕਰਦੇ ਕਿ ਦਲ ਬਦਲੀ ਵਾਲੇ ਉਮੀਦਵਾਰਾਂ ਨੂੰ ਵੋਟ ਹੀ ਨਾ ਪਾਓ?
ਨਹੀਂ, ਅਸੀਂ ਬਹੁਤ ਕੁਝ ਕਹਿੰਦੇ, ਦੇਸ਼ ਆਜ਼ਾਦ ਹੈ, ਪਰ ਜਿਹੜੇ ਦਲ ਬਦਲੂ ਨੇ ਉਹ ਕੌਮ ਦੇ ਤੇ ਦੇਸ਼ ਦੇ ਜੇ ਕਹਿ ਦਈਏ ਗਦਾਰ ਨੇ, ਇਸ ਕਰਕੇ ਸਭ ਤੋਂ ਵੱਡੇ ਦੁਸ਼ਮਣ ਉਹ ਨੇ।
ਫਿਰ ਲ- ਬਠਿੰਡਾ ਲੋਕ ਸਭਾ ਦੀ ਗੱਲ ਕਰੀਏ, ਫਿਰ ਤਾਂ ਬੀਬੀ ਹਰਸਿਮਰਤ ਕੌਰ ਬਾਦਲ ਹੀ ਰਹਿ ਗਈ ਜਿਹਨੇ ਦਲ ਨਹੀਂ ਬਦਲਿਆ। ਫਿਰ ਇਹਦਾ ਮਤਲਬ ਤੁਸੀਂ ਬਾਦਲ ਨੂੰ ਕਹਿੰਦੇ ਸਪੋਰਟ ਕਰੋ?
ਕਿਉਂ ਨਹੀਂ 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 ਅਸੀਂ ਕਿਸੇ ਦਾ ਜਾਤੀ ਨਹੀਂ, ਅਸੀਂ ਕਹਿੰਦੇ ਜੇ ਕੋਈ ਚੰਗਾ ਬੰਦਾ ਹੈਗਾ ਪਾ ਦਿਓ, ਮੋਰਚਾ ਕਿਸੇ ਦੀ ਹਮਾਇਤ ਨਹੀਂ ਕਰਦਾ।
ਜਿਹੜਾ ਇਲੈਕਸ਼ਨ ਹੋ ਰਿਹਾ ਲੋਕ ਸਭਾ ਬਠਿੰਡਾ, ਇਹਦੇ ਬਾਰੇ ਕੀ ਕਹੋਗੇ? ਜਿੰਨੇ ਉਮੀਦਵਾਰ ਹੈ ਸਾਰੇ ਸ਼੍ਰੋਮਣੀ ਅਕਾਲੀ ਦਲ ਚੋਂ ਆਏ ਹੈ, ਕਿ ਉਹ ਵਾਕਈ ਆਪਦੀ ਆਪਦੀ ਪਾਰਟੀ ਵੱਲੋਂ ਅ, ਚੋਣ ਲੜ ਰਹੇ ਆ ਕਿ ਗੇਮ ਖੇਡੀ ਗਈ ਹੈ ਸਾਰਿਆਂ ਨੇ ਇਕੱਠੇ ਮਿਲ ਕੇ?
ਇਹ ਅਸਲ ਹਾਲਾਤ ਹੈ ਜਿਹੜੇ ਉਹ ਮਾੜੇ ਹੋ ਗਏ, ਵਪਾਰ ਹੋ ਗਿਆ, ਰਾਜਨੀਤੀ ਹੈ ਜਿਹੜੀ ਉਹ ਅਸਲ ਦੇ ਵਿੱਚ ਵਪਾਰੀਕਰਨ ਹੋ ਗਿਆ ਉਹਦਾ। ਹਰ ਬੰਦਾ ਜਨਤਾ ਨੂੰ ਨਹੀਂ ਸੋਚਦਾ, ਦੇਸ਼ ਨੂੰ ਨਹੀਂ ਸੋਚਦਾ, ਉਹ ਆਪਣੇ ਨਿੱਜੀ ਹਿੱਤਾਂ ਨੂੰ ਸੋਚਦਾ।
ਆਪਣਾ ਬਠਿੰਡਾ ਲੋਕ ਸਭਾ ਦਾ ਉਮੀਦਵਾਰ ਹੈ ਜਿਹੜਾ ਉਹ ਮੰਤਰੀ ਹੈ ਹੁਣ ਪੰਜਾਬ ਸਰਕਾਰ ਦੇ ਵਿੱਚ, ਕੀ ਇਹ ਬੋਝ ਨਹੀਂ ਪਊਗਾ ਲੋਕਾਂ ਤੇ ਕਿ ਉਹ ਪਹਿਲਾਂ ਵਿਧਾਨ ਸਭਾ 'ਚ ਲੋਕਾਂ ਨੇ ਜਿਤਾਇਆ, ਉਦੋਂ ਪੈਸੇ ਖਰਚ ਹੋਏ, ਮੰਨ ਲਓ ਲੋਕ ਸਭਾ ਜਿੱਤਦਾ ਹੈ, ਦੁਬਾਰਾ ਫਿਰ ਵਿਧਾਨ ਸਭਾ ਚੋਣ ਹੋਊ ਤਾਂ ਚੋਣਾਂ ਦਾ ਭਾਰ ਕਿਤੇ ਹੋਊਗਾ? ਇਹਦੇ ਬਾਰੇ ਕੀ ਕਹੋਗੇ?
ਇਹ ਬਹੁਤ ਵੱਡੀ ਇੱਕ ਗਦਾਰੀ ਹੈ। ਪਹਿਲਾਂ ਲੋਕਾਂ ਨੇ ਜਿਤਾਤਾ, ਹੁਣ ਉਹ ਵਿਸ਼ਵਾਸਘਾਤ ਕਰ, ਉਹਨੂੰ ਲੜਨਾ ਨਹੀਂ ਚਾਹੀਦਾ ਸੀ।
ਇਹੀ ਗੱਲ ਜੀਤਮਿੰਦਰ ਸਿੱਧੂ ਦੀ ਹੈ। ਪਹਿਲਾਂ ਉਹ ਤਲਵੰਡੀ ਸਾਬੋ ਤੋਂ, ਉਹਨੇ ਅਲੱਗ-ਅਲੱਗ ਪਾਰਟੀਆਂ ਬਦਲੀਆਂ, ਹੁਣ ਪੂਰੀ ਬਠਿੰਡਾ ਲੋਕ ਸਭਾ ਸੀਟ ਰੋਕ ਲਈ। ਕੀ ਤੁਹਾਨੂੰ ਲੱਗਦਾ ਹੈ ਜੇ ਉਹ ਜਿੱਤ ਜਾਂਦਾ ਤਾਂ ਲੋਕਾਂ ਨਾਲ ਖੜੂਗਾ?
ਨਹੀਂ ਖੜ ਸਕਦੇ। ਜਦ ਇਹ ਇੱਕ ਦਿਨ ਪਹਿਲਾਂ ਮਾਂ ਪਾਰਟੀ ਕਹਿੰਦੇ ਆ, ਦੂਸਰੇ ਨੂੰ ਕਿਸੇ ਹੋਰ ਪਾਰਟੀ ਚਲੇ ਜਾਂਦੇ ਆ। ਅਸੀਂ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੇ, ਇਹ ਦੇਸ਼ ਦੇ ਗਦਾਰ ਹੈ।
ਬੀਬਾ ਬਾਦਲ ਤੇ ਵਿਸ਼ਵਾਸ ਕਰਦੇ ਹੋ? ਉਹੀ ਤਾਂ ਸੀਟ ਇਹੀ ਹੈ।
ਨਹੀਂ, ਅਸੀਂ ਕਿਸੇ ਤੇ ਨਹੀਂ ਕਰਦੇ। ਰਾਜਨੀਤਿਕ ਤੌਰ ਤੇ ਜਿਹੜਾ ਕੋਈ ਸਾਡੀਆਂ ਮੰਗਾਂ ਮੰਨੂਗਾ, ਅਸੀਂ ਉਹ ਤੇ ਗਾਂਹ ਦੇਖਾਂਗੇ।
ਲੱਖੇ ਸਿਧਾਣੇ ਬਾਰੇ ਕੀ ਕਹੋ?
ਲੱਖਾ ਸਿਧਾਣਾ ਸਾਡੇ ਵਰਗਾ ਹੀ ਹੈ,
ਵੋਟ ਪਾ ਦੇਣ ਲੋਕਾਂ ਨੂੰ?
ਆਹ ਲੋਕ ਪਾ ਸਕਦੇ ਆ।
ਮਤਲਬ ਤੁਸੀਂ ਹਮਾਇਤ ਕਰਦੇ ਹੋ?
ਨਹੀਂ, ਮੋਰਚਾ ਕਿਸੇ ਦੀ ਹਮਾਇਤ ਨਹੀਂ ਕਰਦਾ। ਸਾਡਾ ਜਿਹੜਾ ਨਿੱਜੀ ਵਿਰੋਧ ਹੈ ਉਹ ਭਾਜਪਾ ਤੇ, ਜੇ ਪੰਜਾਬ ਦੇ ਸੂਬਿਆਂ ਦੀ ਗੱਲ ਕਰੀਏ ਤਾਂ ਸੂਬਿਆਂ 'ਚ ਇੱਥੇ ਝਾੜੂ ਦੀ ਵਿਰੋਧ ਕਰਦੇ ਹਾਂ, ਕਿਉਂਕਿ ਜਿਹੜੀਆਂ ਝਾੜੂ ਨੇ ਮੰਗਾਂ ਕੀਤੀਆਂ ਸੀਗੀਆਂ ਉਹ ਇਸ ਕਰਕੇ ਉਹ ਮੰਗਾਂ ਨੂੰ ਪੂਰੀਆਂ ਨਹੀਂ ਹੋ ਰਿਹਾ।
ਝਾੜੂ ਦਾ ਵਿਰੋਧ ਕਰਦੇ ਹੋ?
ਜਿਸ ਤਰ੍ਹਾਂ ਲੜਕਿਆਂ ਨੂੰ ਹਜ਼ਾਰ ਰੁਪਇਆ ਦੇਣਾ ਸੀ, ਪਿੱਛੇ ਸਾਡੇ ਆਹ ਦੂਜੇ ਭਰਾ ਨੇ ਜਿਹੜੇ ਉਹ ਸੌ ਦਿਨ ਹੋ ਗਏ ਮੋਰਚੇ ਤੇ ਬੈਠੇ ਹੈ, ਅੱਠ ਸੱਤ ਸਾਡੇ ਜਿਹੜੇ ਕਿਸਾਨ ਹੈ ਸ਼ਹੀਦ ਹੋ ਗਏ, ਚਾਰ ਸੌ ਬੰਦਾ ਫੱਟੜ ਹੋ ਗਿਆ, ਔਰ ਹਰਿਆਣੇ ਦੀ ਪੁਲਿਸ ਹੈ ਜਿਹੜੀ ਉਹ ਇੱਥੇ ਆ ਕੇ ਕਰ ਗਈ। ਇਸ ਕਰਕੇ ਅਸੀਂ ਭਗਵੰਤ ਮਾਨ ਦਾ ਵੀ ਵਿਰੋਧ ਕਰਦੇ।
ਚਲ ਮੰਨ ਲਓ ਵੀ ਭਾਜਪਾ ਨੇ ਮੰਗਾਂ ਨਹੀਂ ਪੂਰੀਆਂ ਕੀਤੀਆਂ ਤੇ ਝਾੜੂ ਨੇ ਵੀ ਨਹੀਂ ਕੀਤੀਆਂ, ਤਾਂ ਫਿਰ ਕਾਂਗਰਸ ਵੀ ਰਹੀ ਹੈ, ਸ਼੍ਰੋਮਣੀ ਅਕਾਲੀ ਦਲ, ਉਹਨਾਂ ਨੇ ਕਿਹੜੀਆਂ ਕਿਹੜੀਆਂ ਮੰਗਾਂ ਸੀ ਜਿਹੜੀਆਂ ਮੰਨੀਆਂ ਨਹੀਂ ਹਜੇ ਤੱਕ?
ਅੱਜ ਤੱਕ ਜੇ ਇਹਨਾਂ ਨੇ ਕੁਝ ਕੀਤਾ ਹੁੰਦਾ ਤਾਂ ਦੇਸ਼ ਗੁਲਾਮ ਨਹੀਂ ਹੁੰਦਾ ਸੀ। ਕਿਸੇ ਵੀ ਪਾਰਟੀ ਨੇ ਅੱਜ ਤੱਕ ਕੀਤਾ ਨਹੀਂਗਾ। ਇਸ ਕਰਕੇ ਸਾਡੇ ਜਿਵੇਂ ਕਰਜ਼ਾ, ਬੇਰੁਜ਼ਗਾਰੀ, ਇਹ ਸਾਰੀਆਂ ਚੀਜ਼ਾਂ ਤਾਂ ਹੋਈਆਂ।